ਧੱਕੇ ਨਾਲ ਕੰਪਨੀਆਂ ਨੂੰ ਜ਼ਮੀਨਾਂ ਦਵਾਈਆਂ ਜਾ ਰਹੀਆਂ ਨੇ। ਤੇ ਆਹ ਜਿਹੜੀ ਗੱਡੀ ਹੈ, ਇਹ ਕਿਸੇ ਡਾਕੂਆਂ ਦਾ ਅੱਡਾ ਨਹੀਂ ਲੰਘ ਕੇ ਆਈ, ਇਹ ਪੰਜਾਬ ਪੁਲਿਸ ਨੇ ਭੰਨੀ ਹੈ, ਪੰਜਾਬ ਪੁਲਿਸ ਨੇ ਇੱਟਾਂ ਮਾਰੀਆਂ ਨੇ।
ਐਸਪੀ ਰੈਂਕ ਦੇ ਅਧਿਕਾਰੀ ਨੇ ਸਾਨੂੰ ਖਾਲਸਤਾਨੀ ਸ਼ਬਦ ਬੋਲੇ। ਉਹਨੇ ਕਿਹਾ ਵੀ ਤੁਸੀਂ ਵੱਡੇ ਦਲੇਰ ਹੁੰਦੇ ਹੋ ਪੰਜਾਬੀ, ਹੁਣ ਤੁਸੀਂ ਬੰਦੇ ਛੱਡ ਕੇ ਭੱਜ ਚੱਲਿਓਗੇ। ਮਤਲਬ ਆਇਆ ਸਾਨੂੰ ਇੰਨੇ ਮਾੜੇ ਲਫ਼ਜ਼ ਬੋਲੇ ਵੀ ਉਹ ਸਾਰਿਆਂ ਤੇ ਸਾਨੂੰ ਵੀ ਇਹ ਸਾਡੇ ਕਿਸੇ ਨਾ ਕਿਸੇ ਸਾਡੇ ਲੋਕ ਤਾਂ ਹਮਲਾ ਕਰਨ।
ਉਹਨਾਂ ਨੇ ਪੁਲਿਸ ਵਾਲਿਆਂ ਨੇ ਸਾਡੇ ਤੇ ਇੱਟਾਂ ਰੋੜੇ ਚਲਾਏ, ਡੰਡੇ ਵਰ੍ਹਾਏ, ਆਮ ਗੱਡੀਆਂ ਵੀ ਉਹਨਾਂ ਨੇ ਤੋੜ ਭੰਨ ਕਰਕੇ, ਆਮ ਲੋਕਾਂ ਨੂੰ ਵੀ ਉਹਨਾਂ ਨੇ ਖੱਜਲ ਖੁਆਰ ਕਰਕੇ। ਤੇ ਮੇਰੇ ਅੱਖ ਦੇ ਵਿੱਚ ਦੇਖੋ ਸੀਸਾ ਵੀ ਪੈ ਗਿਆ।
ਅੱਥਰੂ ਗੈਸ ਦੇ ਗੋਲੇ ਸਾਡੇ ਤੇ ਰਾਤ ਵੀ ਸਿੱਟੇ ਤੇ ਉਹਦੇ ਵੀ ਸਿੱਟੇ। ਰਾਤ ਵੀ ਉੱਥੇ ਸਾਡੇ ਐਸਪੀ ਸਾਹਿਬ ਨੇ ਜਦੋਂ ਉਹ ਮਤਲਬ ਸਾਡੀਆਂ ਗੱਡੀਆਂ ਤੇ ਡਾਂਗਾਂ ਮਾਰੀਆਂ, ਉਹ ਰੋੜੇ ਮਾਰੇ ਨੇ, ਰਾਤ ਵੀ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇਗੇ, ਅਸਮਾਨੀ ਫਾਇਰ ਵੀ ਕੀਤੇ ਨੇ ਉਹਨਾਂ ਨੇ। ਇਹ ਇੱਕ ਬੱਸ ਆ ਸਾਡੀ ਤੇ ਸਾਡੀਆਂ 10-12 ਗੱਡੀਆਂ ਜਿਹੜੀਆਂ ਮਤਲਬ ਬਿਲਕੁਲ ਸ਼ੀਸ਼ੇ ਚਕਨਾ ਚੂਰ ਕਰਤੇ। 15 ਗੱਡੀਆਂ ਇਸ ਟਾਈਮ ਥਾਣਿਆਂ ਦੇ ਵਿੱਚ ਬੰਦ ਕਰੀਆਂ ਹੋਈਆਂ ਨੇਗੀਆਂ ਤੇ ਬੰਦੇ ਵੀ ਫੜੇ ਹੋਏ ਨੇ ਸਾਡੇ ਨਾਲ ਉਹਦੇ ਵਿੱਚ। ਰੋਜ਼ ਸਾਡੀਆਂ ਧੀਆਂ ਦੀਆਂ ਚੁੰਨੀਆਂ ਲਾਹੁੰਦੇ ਨੇਗੇ, ਰੋਜ਼ ਲੋਕਾਂ ਦੀਆਂ ਪੱਗਾਂ ਲਾਹੁੰਦੇ ਨੇ। ਇੱਥੇ ਕਿੰਨੇ ਮਤਲਬ ਇੱਥੇ ਮਤਲਬ ਧਰਨੇ ਮੁਜ਼ਾਹਰੇ ਉਹ ਇਸ ਤਰੀਕੇ ਨਾਲ ਰੋਜ਼ ਇਹਨਾਂ ਨੂੰ ਕੁੱਟਦੀ ਹੈ ਇਹਨਾਂ ਦੀ ਪੁਲਿਸ। ਇਹ ਭਗਵੰਤ ਮਾਨ ਸਾਹਿਬ ਤਾਂ ਮਤਲਬ ਜਿਹੜਾ ਬੇਅੰਤਾ ਬੋਚੜ ਸੀਗਾ ਉਹਦੇ ਮਤਲਬ ਇਹਨਾਂ ਰੂਪ ਲੈਤਾ ਹੈਗਾ। ਭਗਵੰਤ ਮਾਨ ਕਹਿਣ ਨੂੰ ਮੁੱਖ ਮੰਤਰੀ, ਇੱਥੇ ਚੱਲਦੀ ਕਾਰਪੋਰੇਟ ਦੀ ਹੈ, ਚੱਲਦੀ ਇੱਥੇ ਅਡਾਨੀ ਦੀ ਪਾਈਪਲਾਈਨ ਆਉਂਦੀ ਹੈ, ਉਹਦੀ ਚੱਲਦੀ ਹੈ ਵੀ ਇਹ ਪਾਈਪਲਾਈਨ ਦਾ ਕਬਜ਼ਾ ਕਿਉਂ ਲੈ ਕੇ ਦਿੰਦੇ। ਆਹ ਰੋਡ ਨਿਕਲ ਰਹੇਗਾ, ਚੱਲਦੀ ਉਹਨਾਂ ਦੀ ਹੈ ਵੀ ਰੋਡ ਤੁਸੀਂ ਕਿਉਂ ਨਹੀਂ ਕਬਜ਼ਾ ਲੈ ਕੇ ਦਿੰਦੇ ਹੈਗੇ। ਅੱਜ ਕੋਈ ਐਮਐਲਏ, ਕੋਈ ਇਹਨਾਂ ਦਾ ਮੰਤਰੀ ਸੰਤਰੀ ਇਸ ਗੱਲ ਤੇ ਬਿਆਨ ਦੇਣ ਨੂੰ ਤਿਆਰ ਨਹੀਂ ਹੈਗਾ ਵੀ ਯਾਰ ਇਹ ਲੋਕਾਂ ਨਾਲ ਧੱਕਾ ਹੋ ਰਿਹਾਗਾ।
ਪਿੰਡ ਲੇਲੇਆਣਾ ਵਿੱਚ ਜਿਹੜੇ ਕਿਸਾਨਾਂ ਦੇ ਵੱਲੋਂ ਜਿਹੜੀ ਪਾਈਪਲਾਈਨ ਹੈ, ਗੈਸ ਪਾਈਪਲਾਈਨ, ਉਸ ਦਾ ਵਿਰੋਧ ਕੀਤਾ ਗਿਆ ਸੀ ਤੇ ਰਾਤ ਜਿਹੜਾ ਪੁਲਿਸ ਵੱਲੋਂ ਉਹਨਾਂ ਦੇ ਜਿਹੜੇ ਤੰਬੂ ਸੀਗੇ ਉਹ ਪੱਟੇ ਗਏ। ਉਸ ਤੋਂ ਬਾਅਦ ਜਿਹੜੇ ਕਿਸਾਨ ਆ ਰਹੇ ਸੀਗੇ ਰਸਤੇ ਵਿੱਚ, ਉਹਨਾਂ ਦੇ ਨਾਲ ਪੁਲਿਸ ਨੇ ਕਿਸ ਤਰ੍ਹਾਂ ਦੀ ਗੁੰਡਾਗਰਦੀ ਕੀਤੀ ਹੈ, ਉਹ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ। ਜਿਹੜੇ ਗੱਡੀਆਂ ਭੰਨੀਆਂ ਗਈਆਂ, ਇੱਟਾਂ ਦੇ ਨਾਲ ਹਮਲੇ ਕੀਤੇ ਗਏ, ਸਾਰੀ ਗੱਲਬਾਤ ਕਰਦੇ ਆ। ਜਿਹੜੇ ਕਿਸਾਨ ਨੇ ਉਹ ਵੀ ਨਾਲ ਨੇ ਤੇ ਜਿਹੜੀ ਗੱਡੀ ਭੰਨੀ ਹੋਈ ਹੈ ਉਹਦੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਭੰਨੀ ਹੋਈ ਗੱਡੀ ਹੈ।
ਕੀ ਬਣਿਆ ਪੂਰਾ ਸਿਨੈਰੀਓ, ਪਹਿਲਾਂ ਇਹ ਤਾਂ ਜ਼ਰੂਰ ਦੱਸਿਓ, ਕੱਲ ਤੁਸੀਂ ਚੱਲਦੇ ਹੋ ਕੀ ਬਣਦਾ ਹੈ?
ਅਸੀਂ ਹੈਰਾਨ ਸੀਗੇ ਕੱਲ ਪੰਜਾਬ ਦੀ ਸਰਕਾਰ ਉੱਤੇ, ਪੰਜਾਬ ਦੀ ਫੋਰਸ ਉੱਤੇ, ਪੰਜਾਬ ਪੁਲਿਸ ਉੱਤੇ। ਆਪਦੇ ਹੱਕਾਂ ਨੂੰ ਲੈ ਕੇ ਲੋਕ ਲੜਾਈ ਲੜ ਰਹੇ ਆ, ਧੱਕੇ ਨਾਲ ਕੰਪਨੀਆਂ ਨੂੰ ਜ਼ਮੀਨਾਂ ਦਵਾਈਆਂ ਜਾ ਰਹੀਆਂ ਨੇ। ਉਹਦੇ ਸਬੰਧ ਵਿੱਚ ਜ਼ਿਲ੍ਹਾ ਬਠਿੰਡੇ ਦੇ ਅੰਦਰ ਅਸੀਂ ਪਹੁੰਚਣਾ ਸੀਗਾ ਪਿੰਡ ਲੇਲੇ ਵਾਲਾ। ਸਾਨੂੰ ਇਹਨਾਂ ਨੇ ਭੀਖੀ ਰੋਕਿਆ ਸੀ, ਉਹ ਨਾਕਾ ਤੋੜ ਕੇ ਅੱਗੇ ਲੰਘ ਗਏ। ਫਿਰ ਇਹਨਾਂ ਨੇ ਸਾਨੂੰ ਮਾਨਸਾ ਆ ਕੇ ਜਾਣੀ ਕਿ ਰੋਕਿਆ, ਜਿੱਥੇ ਪੁਲਿਸ ਨੇ ਮਤਲਬ ਸਾਰੀਆਂ ਹੱਦਾਂ ਪਾਰ ਕੀਤੀਆਂ ਨੇ ਸਾਰੀਆਂ। ਜਿਹੜਾ ਇਹ ਕਿਸੇ ਆ ਜਿਹੜੀ ਗੱਡੀ ਹੈ, ਇਹ ਕਿਸੇ ਡਾਕੂਆਂ ਦਾ ਅੱਡਾ ਨਹੀਂ ਲੰਘ ਕੇ ਆਈ ਇਹ ਪੰਜਾਬ ਪੁਲਿਸ ਨੇ ਭੰਨੀ ਹੈ, ਪੰਜਾਬ ਪੁਲਿਸ ਨੇ ਇੱਟਾਂ ਮਾਰੀਆਂ ਨੇ।
ਜੀ,
ਡਾਂਗਾ ਮਾਰ-ਮਾਰ ਗੱਡੀਆਂ ਭੰਨੀਆਂ ਨੇ। ਇਸ ਤਰ੍ਹਾਂ ਦੀ ਜਾਣੀ ਕਿ ਹਾਲਤ ਤੇ ਜਿਹੜੀ ਪੰਜਾਬ ਦੀ ਪੁਲਿਸ ਸਰਕਾਰ ਦੇ ਕਹਿਣ ਤੇ ਉਤਰੀ ਹੈ।
ਇੱਟਾਂ ਡਾਂਗਾਂ ਕਿਉਂ ਚੱਲੀਆਂ ਤੁਹਾਡੇ? ਤੁਸੀਂ ਵੀ ਉਹਨਾਂ ਨਾਲ ਮਤਲਬ ਬਹਿਸ ਰਹੇ ਸੀ ਜਾਂ ਉਹਨਾਂ ਦੇ ਨਾਲ ਤੁਸੀਂ ਲੜ ਰਹੇ ਸੀ, ਕੀ ਕਰ ਰਹੇ ਸੀ ਤੁਸੀਂ?
ਅਸੀਂ ਕਹਿ ਰਹੇ ਸੀ ਵੀ ਸਾਨੂੰ ਅਸੀਂ ਉੱਥੇ ਜਾਣਾ ਸ਼ਾਂਤਮਈ ਤਰੀਕੇ ਨਾਲ ਉਹ ਕੰਪਨੀਆਂ ਨੂੰ ਅਸੀਂ ਰੋਕਣਾ ਜਿਹੜੀਆਂ ਕੰਪਨੀਆਂ ਧੱਕੇ ਨਾਲ ਜ਼ਮੀਨਾਂ ਰੋਕਦੇ ਨੇ, ਸਾਨੂੰ ਉੱਥੇ ਜਾਣ ਦਿਓ।
ਜੀ,
ਪਰ ਪੁਲਿਸ ਰੋਕਦੀ ਸੀ, ਪੁਲਿਸ ਕਹਿੰਦੀ ਸੀ ਵੀ ਤੁਸੀਂ ਇੱਥੇ ਹੀ ਬੈਠੋ, ਤੁਸੀਂ ਜਾਂ ਵਾਪਸ ਜਾਓ। ਅਸੀਂ ਇਸ ਗੱਲ ਨੂੰ ਲੈ ਕੇ ਜਾਣੀ ਕਿ ਅੱਗੇ ਵਧ ਰਹੇ ਸੀਗੇ। ਉਸ ਗੱਲ ਨੂੰ ਲੈ ਕੇ ਜਾਣੀ ਕਿ ਜਿਹੜਾ ਪੁਲਿਸ ਨੇ ਇਹ ਕੰਮ ਕੀਤਾ, ਡਾਂਗਾ ਮਾਰ ਕੇ ਗੱਡੀਆਂ ਭੰਨੀਆਂ ਆ, ਸਾਡੇ ਦੋ ਬੱਚਿਆਂ ਦੇ ਜਾਣੀ ਕਿ ਅੱਖਾਂ ਦੇ ਵਿੱਚ ਸੀਸੇ ਪਏ ਐ। ਇਹ ਹਾਲਤ ਕਿਉਂ ਹੈ? ਕਿਉਂ ਪੰਜਾਬ ਦੀ ਸਰਕਾਰ ਅਯੋਗ ਅਦਾਰਿਆਂ ਨੂੰ ਪੰਜਾਬ ਦੀਆਂ ਜ਼ਮੀਨਾਂ ਹਵਾਲੇ ਕਰਨ ਜਾ ਰਹੀ ਹੈ? ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਜਾਗਣਾ ਚਾਹੀਦਾ। ਸਾਡੇ ਕੋਲੇ ਕੱਖ ਨਹੀਂ ਅੱਜ ਰਿਹਾ ਪੰਜਾਬ ਦੇ ਪੱਲੇ, ਨਾ ਨੌਜਵਾਨ ਰਿਹਾ, ਨਾ ਸਾਡੇ ਕੋਲੇ ਹਵਾ ਹੈ, ਨਾ ਸਾਡੇ ਕੋਲੇ ਸ਼ੁੱਧ ਪੀਣ ਵਾਲਾ ਪਾਣੀ ਹੈ, ਜਿਹਦੇ ਪਿੱਛੇ ਪਿਛਲੇ ਦਿਨੀ ਵੱਡੇ ਪੱਧਰ ਤੇ ਲੜਾਈ ਲੜੀ ਗਈ ਹੈ ਲੋਕਾਂ ਵੱਲੋਂ। ਬਹੁਤ ਚੰਗੀ ਗੱਲ ਹੈ, ਪਰ ਪੰਜਾਬ ਸਰਕਾਰ ਨੇ ਤੇ ਪੰਜਾਬ ਦੀ ਪੁਲਿਸ ਨੇ ਉਹਨੂੰ ਵੀ ਬਹੁਤ ਵੱਡੇ ਪੱਧਰ ਤੇ ਯਤਨ ਕੀਤਾ ਵੀ ਇਹਨੂੰ ਭਾਰਤ ਲੇਵਲ ਦੀ ਲੜਾਈ ਇੱਕ ਲੋਕਾਂ ਦੀ, ਇੱਕ ਮਤਲਬ ਭਈਆਂ ਨੂੰ ਕਹਿ ਕੇ ਤੇ ਪੰਜਾਬ ਦੇ ਲੋਕਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ ਵੱਡੇ ਪੱਧਰ ਤੇ। ਵਿਚਾਲੇ ਪੁਲਿਸ ਖੜੀ ਹੈ ਤੇ ਉੱਪਰ ਪੰਜਾਬ ਸਰਕਾਰ ਹੈ। ਇਹ ਮਸਲੇ ਜਾਣੀ ਕਿ ਜੇ ਪੰਜਾਬ ਦੇ ਲੋਕਾਂ ਨੂੰ ਸੋਚਣ ਵਾਲੀ ਗੱਲ ਹੈ, ਬਹੁਤ ਗੰਭੀਰ ਮਸਲੇ ਨੇ। ਇਹ ਮਸਲਿਆਂ ਨੂੰ ਉਧਰ ਨੂੰ ਲਿਜਾ ਰਹੀ ਹੈ ਸਰਕਾਰ ਵੀ ਤੁਹਾਡੇ ਪੱਲੇ ਅਸੀਂ ਕੱਖ ਨਹੀਂ ਛੱਡਣਾ। ਉਹ ਲੜਾਈ ਪੰਜਾਬ ਦੇ ਲੋਕ ਲੜ ਰਹੇ ਨੇ ਤੇ ਪੰਜਾਬ ਦੀ ਪੁਲਿਸ ਉਹਨਾਂ ਨਾਲ ਇਹ ਹਾਲ ਕਰ ਰਹੀ ਹੈ।
ਜਿਵੇਂ ਡਾਂਗਾਂ ਦੀ ਗੱਲ ਕਰ ਰਹੇ ਪ੍ਰਧਾਨ ਜੀ, ਇੱਟਾਂ ਦੀ ਗੱਲ ਕਰ ਰਹੇ, ਤੁਹਾਡੇ ਵੱਲੋਂ ਵੀ ਕੋਈ ਡਾਂਗਾ ਇੱਟਾਂ ਇਸ ਤਰ੍ਹਾਂ ਚਲਾਇਆ ਗਿਆ?
ਨਹੀਂ, ਅਸੀਂ ਕੋਈ ਡਾਂਗਾ ਨਹੀਂ, ਅਸੀਂ ਬੜੇ ਹੱਥ ਬੰਨੇ ਅਫਸਰਾਂ ਦੇ ਮੂਹਰੇ। ਇੱਕ ਐਸਪੀ ਰੈਂਕ ਦਾ ਅਧਿਕਾਰੀ ਸੀਗਾ, ਮਤਲਬ ਉਹ ਅਸੀਂ ਬਹੁਤ ਹੱਥ ਬੰਨੇ ਵੀ ਸਾਨੂੰ ਜਨਾਬ ਜਾਣ ਦਿਓ। ਮਤਲਬ ਉਸ ਐਸਪੀ ਰੈਂਕ ਦੇ ਅਧਿਕਾਰੀ ਨੇ, ਸਾਨੂੰ ਨਾਂ ਨਹੀਂ ਪਤਾ ਕੀ ਹੈ, ਉਹਨੇ ਇੰਨੀ ਮਾੜੀ ਸ਼ਬਦਾਵਲੀ ਬੋਲੀ ਆ ਕਿ ਸਾਡੀਆਂ ਗੱਡੀਆਂ ਰੋਕ ਲਈਆਂ। ਜਦੋਂ ਅਸੀਂ ਗੱਡੀਆਂ ਲੈਣ ਗਿਆਂਗੇ, ਪੁਲਿਸ ਜ਼ਿਆਦੇ ਸੀਗੀ, ਅਸੀਂ ਫੇਰ ਮੁੜੇ ਤਾਂ ਉਹਨੇ ਕਿਹਾ ਵੀ ਯਾਰ ਤੁਸੀਂ ਸਿੱਖ ਹੋਗੇ, ਤੁਸੀਂ ਮੁੜ ਰਹੇ ਹੋ ਵਾਪਸ। ਮਤਲਬ ਆਇਆ ਸਾਨੂੰ ਇੰਨੇ ਮਾੜੇ ਲਫ਼ਜ਼ ਬੋਲੇ ਵੀ ਉਹ ਸਾਰਿਆਂ ਤੇ ਸਾਨੂੰ ਵੀ ਇਹ ਸਾਡੇ ਕਿਸੇ ਨਾ ਕਿਸੇ ਸਾਡੇ ਲੋਕ ਤਾਂ ਹਮਲਾ ਕਰਨ। ਪਰ ਅਸੀਂ ਫੇਰ ਵੀ ਮਤਲਬ ਉਹ ਪਾਣੀ ਵਾਂਗੂ ਪੀ ਕੇ ਗੱਲਾਂ ਅਸੀਂ ਆਪਦੇ ਆਪਦੇ ਮਿਸ਼ਨ ਵੱਲ ਨੂੰ ਵਧ ਰਹੇ ਸੀਗੇ, ਕਿਉਂਕਿ ਸਾਡਾ ਮਿਸ਼ਨ ਸੀਗਾ ਲੇਲੇ ਵਾਲੇ ਪਹੁੰਚਣਾ। ਇਸ ਕਰਕੇ ਅਸੀਂ ਲੇਲੇ ਵਾਲੇ ਪਹੁੰਚਣਾ ਸੀਗਾ। ਉੱਥੇ ਫਿਰ ਪੁਲਿਸ ਨੇ ਮਤਲਬ ਰੋੜੇ ਲੈ ਕੇ, ਇੱਟਾਂ ਲੈ ਕੇ, ਆ ਸਾਡਾ ਨੌਜਵਾਨ ਹੈ, ਤੇ ਨੌਜਵਾਨ ਦੀ ਅੱਖ ਦੇ ਵਿੱਚ ਮਤਲਬ ਉਹ ਸ਼ੀਸ਼ਾ ਪਿਆ ਹੈਗਾ, ਅੱਖ ਇਹਦੀ ਮਤਲਬ ਜ਼ਖਮੀ ਹੋ ਗਈ ਹੈਗੀ। ਦੋ ਨੌਜਵਾਨ ਸਾਡੇ ਮੌਕੇ ਤੇ ਜ਼ਖਮੀ ਨੇ। ਸਾਡੀ ਬੱਸ ਦੇ ਵਿੱਚ ਇੱਟਾਂ ਹਾਂ ਜੋ ਮਜੋਕਰੀ ਪਈਆਂ ਜਿਹੜੇ ਪੁਲਿਸ ਨੇ ਮਾਰੀਆਂ ਨੇ। ਇਸ ਕਰਕੇ ਸਰਕਾਰ ਦੀ ਜਿਹੜੀ ਮਤਲਬ ਇਹ ਕੰਮ ਹੈ ਬੜੇ ਤਰੀਕੇ ਨਾਲ ਕਰ ਰਹੀ ਹੈ ਸਰਕਾਰ। ਇੱਥੇ ਦੇ ਡੀਸੀ ਦੇ ਨਾਲ ਬਹਿ ਕੇ ਲਿਖਤੀ ਸਮਝੌਤਾ ਹੋਇਆਗਾ, 24 ਲੱਖ ਰੁਪਇਆ ਕਿੱਲੇ ਦਾ ਹਿਸਾਬ ਨਾਲ ਡੀਸੀ ਸਾਹਿਬ ਨੇ ਮਤਲਬ ਕਰਿਆ ਹੈਗਾ ਲਿਖਤੀ। ਵਿੱਚ ਕੰਪਨੀ ਬੈਠੀ ਆ, ਵਿੱਚ ਡੀਸੀ ਸਾਹਿਬ ਬੈਠਾ ਹੈਗਾ। ਪਰ ਡੀਸੀ ਸਾਹਿਬ ਨੇ ਹੁਣ ਕੰਪਨੀ ਨੂੰ ਖੁੱਲ੍ਹ ਦਿੱਤੀ ਆ ਤੇ ਮਤਲਬ ਕੰਪਨੀ ਨੂੰ ਪੁਲਿਸ ਦੇ ਕੇ, ਪੁਲਿਸ ਦੀ ਪਾਵਰ ਦੇ ਕੇ, ਇੱਥੇ ਮਸ਼ੀਨਾਂ ਭੇਜ ਕੇ ਲੋਕਾਂ ਦੀ ਕਣਕ ਪੱਟ ਕੇ ਮਸ਼ੀਨਾਂ ਦੇ ਨਾਲ ਮਤਲਬ ਪਾਈਪਲਾਈਨ ਕੱਢਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਉਹਦਾ ਵਿਰੋਧ ਕਰਨ ਆਇਆਂਗੇ। ਇਹ ਪਿਛਲੇ ਦਿਨੀ ਦੂਨੇਵਾਲ ਪਿੰਡ ਦੇ ਵਿੱਚ ਅਸੀਂ ਉੱਥੇ ਗਿਆਂਗੇ, ਅਥਰੂ ਗੈਸ ਦੇ ਗੋਲੇ ਸਾਡੇ ਤੇ ਰਾਤ ਵੀ ਸਿੱਟੇ ਤੇ ਉੱਥੇ ਵੀ ਸਿੱਟੇ।
ਰਾਤ ਵੀ ਹੋਇਆ?
ਰਾਤ ਵੀ ਉੱਥੇ ਸਾਡੇ ਐਸਪੀ ਸਾਹਿਬ ਨੇ ਜਦੋਂ ਉਹ ਮਤਲਬ ਸਾਡੀਆਂ ਗੱਡੀਆਂ ਤੇ ਡਾਂਗਾ ਮਾਰੀਆਂ, ਉਹ ਰੋੜੇ ਮਾਰੇ ਨੇ, ਰਾਤ ਵੀ ਸਾਡੇ ਤੇ ਅਥਰੂ ਗੈਸ ਦੇ ਗੋਲੇ ਸਿੱਟੇ ਨੇਗੇ, ਅਸਮਾਨੀ ਫਾਇਰ ਵੀ ਕੀਤੇ ਨੇ ਉਹਨਾਂ ਨੇ। ਤੇ ਇਹ ਸਾਨੂੰ ਆਵਾਜ਼ ਆਈ ਅਸਮਾਨੀ ਫਾਇਰਾਂ ਦੀ। ਇਸ ਕਰਕੇ ਮਤਲਬ ਬਹੁਤ ਹੀ ਜਿਹੜਾ ਉਹ ਐਸਪੀ ਰੈਂਕ ਦਾ ਅਧਿਕਾਰੀ ਸੀਗਾ, ਇੱਕ ਡੀਐਸਪੀ ਰੈਂਕ ਦਾ ਅਧਿਕਾਰੀ ਸੀਗਾ, ਮਤਲਬ ਇਸ ਤਰੀਕੇ ਦੀ ਮਾੜੀ ਉਹਦੇ ਉੱਤੇ ਆਇਆ ਸੀਗਾ ਵੀ ਯਾਰ ਇੱਥੇ ਕੋਈ ਨਾ ਕੋਈ ਖੂਨ ਖਰਾਬਾ ਹੋ ਜੇ, ਇਹ ਲੋਕਾਂ ਨੂੰ ਮਤਲਬ ਅਸੀਂ ਉਹ ਕੰਮ ਦੇ ਵਿੱਚ ਉਲਝਾ ਲਈਏ। ਅਸੀਂ ਆਪਦੇ ਮਿਸ਼ਨ ਵਾਸਤੇ ਚੱਲੇ ਹੋਏ ਸੀਗੇ, ਅਸੀਂ ਆਪਦਾ ਮਿਸ਼ਨ ਪੂਰਾ ਕਰਨ ਵਾਸਤੇ ਹਾਂ ਮਤਲਬ ਸਾਰੀਆਂ ਉਹ ਲਾਂਘੇ ਤੋੜ ਕੇ ਅਸੀਂ ਇੱਥੇ ਪਹੁੰਚਿਆ ਲੇਲੇਵਾਲ ਪਿੰਡ ਦੇ ਵਿੱਚ। ਇੱਥੇ ਜਦੋਂ ਸਵੇਰੇ ਅਸੀਂ ਮਤਲਬ ਰਾਤ 3 ਵਜੇ ਇੱਥੇ ਪਹੁੰਚ ਗਏ ਸੀਗੇ। ਉਸ ਤੋਂ ਬਾਅਦ ਦੇ ਵਿੱਚ ਹੁਣ ਪ੍ਰਸ਼ਾਸਨ ਆ ਕੇ ਕਹਿੰਦਾ ਹੈਗਾ ਵੀ ਯਾਰ ਤੁਸੀਂ ਗੱਲਬਾਤ ਦੇ ਵਿੱਚ ਬਹਿ ਜਾਂਦੇ ਪ੍ਰਧਾਨ ਜੀ, ਤੁਸੀਂ ਨਾਕੇ ਨਹੀਂ ਤੋੜਨੇ ਸੀਗੇ, ਤੁਸੀਂ ਗੱਲ। ਅਸੀਂ ਕਹਿੰਦੇ ਆ ਵੀ ਅਸੀਂ ਤਾਂ ਗੱਲਬਾਤ ਦੇ ਵਿੱਚ ਜਿੱਦਾਂ ਤੁਸੀਂ ਕਬਜ਼ਾ ਲੈਣ ਆਏ ਹੋ ਉਦੋਂ ਪਹਿਲਾਂ ਸਾਨੂੰ ਗੱਲਬਾਤ ਵਿੱਚ ਬਿਠਾ ਲੈਂਦੇ, ਅਸੀਂ ਤਾਂ ਬੈਠਣ ਨੂੰ ਤਿਆਰ ਸੀਗੇ, ਪਰ ਤੁਸੀਂ ਕਬਜ਼ਾ ਲੈਤਾ, ਤੁਸੀਂ ਵੱਡੀ ਫੋਰਸ ਲਿਆ ਕੇ ਸਾਡੇ ਆਗੂਆਂ ਨੂੰ ਗ੍ਰਿਫਤਾਰ ਕੀਤਾ, ਸਾਡੇ ਲੋਕਾਂ ਨੂੰ ਗ੍ਰਿਫਤਾਰ ਕਰਕੇ ਤੁਸੀਂ ਮਤਲਬ ਵੱਡੀ ਦਬਸ਼ ਪਾ ਕੇ ਪੁਲਿਸ ਦੀ ਤੁਸੀਂ ਮਤਲਬ ਲੋਕਾਂ ਨੂੰ ਆਏ ਕਿਹਾ ਵੀ ਇਹ ਤਾਂ ਸਮਝੌਤਾ ਹੋ ਗਿਆ ਜੀ। ਇਹ ਕਹਿੰਦੇ ਸਮਝੌਤਾ ਹੋ ਗਿਆ, 12 ਲੱਖ ਰੁਪਏ ਦੇ ਵਿੱਚ ਸਮਝੌਤਾ ਕਹਿਣ ਦੀਆਂ ਗੱਲਾਂ ਕਰਦੇ ਨੇ ਉਹ। ਪਰ ਅਸੀਂ ਇੱਥੇ ਲੋਕ ਉਹਨਾਂ ਦੇ ਮੂਹਰੇ ਪੇਸ਼ ਕੀਤੇ ਨੇਗੇ ਵੀ ਆਹ ਲੋਕਾਂ ਨੂੰ ਦੱਸੋ ਕਿਹੜਾ ਪੈਸਾ ਦਿੱਤਾ ਤੁਸੀਂ, ਇਹ ਲੋਕਾਂ ਨੇ ਕਦੋਂ ਮਨਜ਼ੂਰੀ ਦਿੱਤੀ ਹੈਗੀ। ਇਸ ਕਰਕੇ ਕੋਈ ਗੱਲ ਨਹੀਂ ਹੈ ਪ੍ਰਸ਼ਾਸਨ ਕੋਲੇ, ਕੋਈ ਗੱਲ ਨਹੀਂ ਹੈਗੀ, ਅਧਿਕਾਰੀ ਜਵਾਬ ਨਹੀਂ ਕੋਈ ਵੀ ਅਧਿਕਾਰੀ।
ਨੁਕਸਾਨ ਤੁਹਾਡੀਆਂ ਕਿੰਨੀਆਂ ਗੱਡੀਆਂ ਸੀ ਜਾਂ ਬੱਸਾਂ ਸੀ ਜਿਨ੍ਹਾਂ ਦਾ ਨੁਕਸਾਨ ਹੋਇਆ?
ਲਗਭਗ ਸਾਡੀਆਂ ਮਤਲਬ ਇਹ ਇੱਕ ਬੱਸ ਆ ਸਾਡੀ ਤੇ ਸਾਡੀਆਂ 10-12 ਗੱਡੀਆਂ ਜਿਹੜੀਆਂ ਮਤਲਬ ਬਿਲਕੁਲ ਸ਼ੀਸ਼ੇ ਚੱਕਨਾ ਚੂਰ ਕਰਤੇ, ਉਹ ਬਹੁਤ ਹੀ ਜ਼ਿਆਦਾ ਨੁਕਸਾਨ ਕੀਤਾ। ਤੇ ਇਸ ਟਾਈਮ ਸਾਡੇ ਲਗਭਗ 15 ਗੱਡੀਆਂ ਇਸ ਟਾਈਮ ਥਾਣਿਆਂ ਦੇ ਵਿੱਚ ਬੰਦ ਕਰੀਆਂ ਹੋਈਆਂ ਨੇਗੀਆਂ ਤੇ ਬੰਦੇ ਵੀ ਫੜੇ ਹੋਏ ਨੇ ਸਾਡੇ ਨਾਲ ਉਹਦੇ ਵਿੱਚ, ਜਿਹਦੇ ਵਿੱਚ ਸਾਡੇ ਭਵਾਨੀਗੜ੍ਹ ਬਲਾਕ ਦੇ 13 ਬੰਦੇ ਸਾਡੇ ਮਤਲਬ ਗ੍ਰਿਫਤਾਰ ਕੀਤੇ ਹੋਏ ਨੇ, ਘਰਾਚੋਂ ਪਿੰਡ ਦੇ, ਸੰਘਰੇੜੀ ਪਿੰਡ ਦੇ, ਇਹ ਦੋ ਪਿੰਡਾਂ ਦੇ ਸਾਡੇ ਇਕੱਲੇ ਭਵਾਨੀਗੜ੍ਹ ਬਲਾਕ ਦੇ, ਪਟਿਆਲੇ ਜ਼ਿਲ੍ਹੇ ਦੇ ਮਤਲਬ ਆਗੂ ਗ੍ਰਿਫਤਾਰ ਕੀਤੇ ਹੋਏ ਨੇਗੇ, ਸੰਗਰੂਰ ਬਲਾਕ ਦੇ ਮਤਲਬ ਆਗੂ ਗ੍ਰਿਫਤਾਰ ਕੀਤੇ ਹੋਏ ਨੇਗੇ, ਹੋਰ ਅਲੱਗ-ਅਲੱਗ ਬਲਾਕਾਂ ਦੇ। ਇਸ ਤਰੀਕੇ ਨਾਲ ਮਤਲਬ ਇਹ ਪੁਲਿਸ ਨੇ ਜੋ ਕੀਤਾ ਹੈਗਾ ਉਹ ਬਹੁਤ ਮਾੜਾ ਹੈ।
ਪਰ ਇਹ ਸਰਕਾਰ ਤਾਂ ਕਹਿੰਦੀ ਹੈ ਲੋਕਾਂ ਦੀ, ਕਿਸਾਨਾਂ ਦੀ ਸਰਕਾਰ ਆ, ਅਸੀਂ ਨਹੀਂ ਆਹ ਡਾਂਗਾਂ ਵਾਲਾ ਕੰਮ, ਸੋਟੀਆਂ ਵਾਲਾ ਕੰਮ, ਧਰਨੇ ਮੁਜ਼ਾਹਰਿਆਂ ਕੰਮ ਸਾਡੀ ਵੇਲੇ ਨਹੀਂ ਹੁੰਦਾ।
ਦੇਖੋ, ਇਹ ਕਹਿਣ ਨੂੰ ਇਹ ਕਹਿੰਦੇ ਨੇ ਲੋਕਾਂ ਦੀ ਸਰਕਾਰ ਹੈ, ਕਹਿਣ ਨੂੰ ਕਹਿੰਦੇ ਨੇ ਗਲੀਆਂ 'ਚੋਂ ਸਰਕਾਰ ਚੱਲਦੀ ਹੈ, ਪਰ ਇਸ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਜੋ ਮਤਲਬ ਚਿਹਰਾ ਲੋਕਾਂ ਦੇ ਸਾਹਮਣੇ ਆਇਆ ਹੈਗਾ ਉਹ ਸਭ ਦੀਂਦਾ ਹੈਗਾ। ਲੋਕ ਦੇਖਦੇ ਨੇ ਰੋਜ਼ ਦਿਨ ਦਿਹਾੜੇ ਲੋਕਾਂ ਨੂੰ ਕੁੱਟਿਆ ਜਾਂਦਾ ਹੈ। ਕੱਲ ਸੰਗਰੂਰ ਦੇ ਵਿੱਚ ਮਾਸਟਰ ਕੁੱਟੇ ਗਏ ਜਾਂ ਟੀਚਰ ਕੁੱਟੇ ਨੇਗੇ, ਜਦੋਂ ਉਹਨਾਂ ਨੂੰ ਕੁੱਟਿਆ ਉਦੋਂ ਬਾਅਦ 'ਚੋਂ ਭੁੱਖ ਹੜਤਾਲ ਤੇ ਬਹਿ ਗਏ, ਉਹਨਾਂ ਨੂੰ ਭੁੱਖ ਹੜਤਾਲ ਵੀ ਨਹੀਂ ਕਰਨ ਦਿੰਦੇ ਹੈਗੇ, ਭੁੱਖ ਹੜਤਾਲ ਤੋਂ ਚੱਕ ਕੇ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ। ਅੱਜ ਉਹਨਾਂ ਨਾਲ ਗੱਲਬਾਤ ਵਾਸਤੇ ਕਰਦੇ ਨੇਗੇ। ਇਸ ਤਰੀਕੇ ਨਾਲ ਕਿੰਨੀ ਹੋਰ ਰੋਜ਼ ਸਾਡੀਆਂ ਧੀਆਂ ਦੀਆਂ ਚੁੰਨੀਆਂ ਲਾਹੁੰਦੇ ਨੇਗੇ, ਰੋਜ਼ ਲੋਕਾਂ ਦੀਆਂ ਪੱਗਾਂ ਲਾਹੁੰਦੇ ਨੇ ਇੱਥੇ, ਕਿੰਨੇ ਮਤਲਬ ਇੱਥੇ ਮਤਲਬ ਧਰਨੇ ਮੁਜ਼ਾਹਰੇ, ਉਹ ਇਸ ਤਰੀਕੇ ਨਾਲ ਰੋਜ਼ ਇਹਨਾਂ ਨੂੰ ਕੁੱਟਦੀ ਹੈ ਇਹਨਾਂ ਦੀ ਪੁਲਿਸ। ਇਹ ਭਗਵੰਤ ਮਾਨ ਸਾਹਿਬ ਤਾਂ ਮਤਲਬ ਜਿਹੜਾ ਬੇਅੰਤਾ ਬੋਚੜ ਸੀਗਾ ਉਹਦੇ ਮਤਲਬ ਇਹਨਾਂ ਰੂਪ ਲੈਤਾ ਹੈਗਾ। ਇਸ ਕਰਕੇ ਇਹ ਲੋਕਾਂ ਨੂੰ ਸਾਡੇ ਨੂੰ ਵੀ ਬਹੁਤ ਭੁਲੇਖਾ ਸੀਗਾ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਇੱਥੇ ਬਦਲਾਅ ਆ ਜਾਊਗਾ ਯਾਰ। ਅਸੀਂ ਉਦੋਂ ਵੀ ਕਿਹਾ ਸੀ ਲੋਕਾਂ ਨੂੰ ਵੀ ਭਰਾਵੋ ਇੱਥੇ ਕੋਈ ਬਦਲਾਅ ਨਹੀਂ ਆਉਣ ਵਾਲਾ, ਇੱਥੇ ਜੇ ਤੁਸੀਂ ਕਹੋ ਵੀ ਵੋਟ ਨਾਲ ਬਦਲਾਅ ਆ ਜਾਊਗਾ, ਵੋਟਾਂ ਨਾਲ ਬਦਲਾਅ ਨਹੀਂ ਆ ਸਕਦਾ। ਇੱਥੇ ਲੋਕਾਂ ਨੂੰ ਸੰਘਰਸ਼ ਕਰਨਾ ਪਊਗਾ, ਇੱਥੇ ਲੜਨਾ ਪਊਗਾ, ਇਹਦਾ ਇੱਥੇ ਪਰਚੇ ਹੋਣਗੇ ਸਾਡੇ ਤੇ, ਇੱਥੇ ਸਾਨੂੰ ਅਣਮਿੱਥੇ ਸਮੇਂ ਲਈ ਜੇਲ੍ਹਾਂ 'ਚ ਜਾਣਾ ਪਊਗਾ, ਇੱਥੇ ਸਾਨੂੰ ਫਾਂਸੀਆਂ ਤੇ ਟੰਗਣਗੇ ਜਿਵੇਂ ਭਗਤ ਸਿੰਘ ਨੂੰ ਟੰਗਿਆ ਸੀਗਾ, ਇੱਥੇ ਸਾਨੂੰ ਮਤਲਬ ਸ਼ਰੇਆਮ ਗੋਲੀਆਂ ਮਾਰੀਆਂ ਜਾਣਗੀਆਂ। ਇਹ ਇਹੋ ਜਿਹਾ ਇੱਥੇ ਸਾਰਾ ਕੁਝ ਹੋਣਾ ਹੈਗਾ। ਇਹ ਕ੍ਰਾਂਤੀ ਇਹ ਜੇ ਤਾਂ ਆਉਣੀ ਹੈ ਇੱਥੇ ਤਾਂ ਮਤਲਬ ਕੋਈ ਬਦਲਾਅ ਹੋ ਸਕਦਾ ਗਾ, ਨਹੀਂ ਇੱਥੇ ਇਹ ਜਿਹੜੀਆਂ ਸਰਕਾਰਾਂ ਨੇ, ਕਿਉਂਕਿ ਭਗਵੰਤ ਮਾਨ ਕਹਿਣ ਨੂੰ ਮੁੱਖ ਮੰਤਰੀ, ਇੱਥੇ ਚੱਲਦੀ ਕਾਰਪੋਰੇਟ ਦੀ ਹੈ, ਚੱਲਦੀ ਇੱਥੇ ਅਡਾਨੀ ਦੀ ਪਾਈਪਲਾਈਨ ਆਉਂਦੀ ਹੈ, ਉਹਦੀ ਚੱਲਦੀ ਹੈ ਵੀ ਇਹ ਪਾਈਪਲਾਈਨ ਦਾ ਕਬਜ਼ਾ ਕਿਉਂ ਲੈ ਕੇ ਦਿੰਦੇ? ਆਹ ਰੋਡ ਨਿਕਲ ਰਿਹਾਗਾ, ਚੱਲਦੀ ਉਹਨਾਂ ਦੀ ਹੈ ਵੀ ਰੋਡ ਤੁਸੀਂ ਕਿਉਂ ਨਹੀਂ ਕਬਜ਼ਾ ਲੈ ਕੇ ਦਿੰਦੇ ਹੈਗੇ? ਪਿੱਛੇ ਜੇ ਮੋਦੀ ਸਾਹਿਬ ਨੇ ਤੇ ਮਤਲਬ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਨੇ ਉਹ ਕਿਹਾ ਵੀ ਕਬਜ਼ਾ ਲੈ ਕੇ ਦਿਓ, ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ 115 ਕਿਲੋਮੀਟਰ ਦਾ ਕਬਜ਼ਾ ਲੈ ਕੇ ਦਿੱਤਾ ਜੀ। ਮਤਲਬ ਲੋਕਾਂ ਨੂੰ ਕੁੱਟ ਕੇ ਬਿਨਾਂ ਪੈਸੇ ਦਿੱਤੇ, ਮਤਲਬ ਲੋਕਾਂ ਨੂੰ ਐ ਲਤੜ ਕੇ ਲੋਕਾਂ ਦੀਆਂ ਛਾਤੀਆਂ ਤੇ ਪੈਰ ਧਰ ਕੇ ਭਗਵੰਤ ਮਾਨ ਸਾਹਿਬ ਲੰਘ ਰਿਹਾਗਾ। ਇਹਦਾ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਜਵਾਬ ਦੇਣਗੇ। ਠੀਕ ਹੈ, ਸਰਕਾਰ ਤਕੜੀ ਹੈ, ਪਰ ਅਸੀਂ ਮਰ ਸਕਦੇ ਆਂਗੇ, ਇਹ ਸਰਕਾਰ ਦੇ ਅੱਗੇ ਕਦੇ ਵੀ ਝੁਕਾਂਗੇ ਨਹੀਂ, ਕਿਉਂਕਿ ਸਾਡਾ ਇਤਿਹਾਸ ਬੋਲਦਾ ਹੈਗਾ। ਇੱਥੇ 9-9 ਸਾਲ ਦੇ, 7-7 ਸਾਲ ਦੇ ਨੀਹਾਂ 'ਚ ਚੁਣ ਕੇ ਦੇਖੇ ਨੇ ਜਾਬਰ ਹਾਕਮ ਨੇਗੇ ਉਸ ਟਾਈਮ ਦੇ ਹਾਕਮਾਂ ਨੇ। ਇੱਥੇ 19-19 ਸਾਲ ਦਿਆਂ ਨੂੰ, 23-23 ਸਾਲ ਦਿਆਂ ਨੂੰ ਫਾਂਸੀਆਂ ਤੇ ਚੜ੍ਹ ਕੇ ਦੇਖਿਆ ਇੱਥੇ ਦੇ ਹਾਕਮਾਂ ਨੇ। ਇਸ ਕਰਕੇ ਅੱਜ ਵੀ ਆਹ ਨੌਜਵਾਨ ਤੁਸੀਂ ਝਾਤੀ ਮਾਰੋ ਵੀ ਕਿੰਨੀ ਉਮਰ ਦੇ ਨੇ, ਕਿਵੇਂ ਇਹ ਸਰਕਾਰ ਦੇ ਵਰਖਲਾਫ ਲੜ ਰਹੇ ਨੇਗੇ। ਇਹ ਮਤਲਬ ਜਿਹੜੀਆਂ ਅੱਜ ਇੱਕ ਪਾਸੇ ਲੱਚਰ ਗੀਤ, ਲੱਚਰਪਣਾ ਲਿਆ ਰਹੇ ਨੇਗੇ, ਉਹ ਲੱਚਰਪਣੇ ਨੂੰ ਤਿਆਗ ਕੇ ਇਹ ਗੱਲ ਸਮਝ ਚੁੱਕੇ ਨੇ ਸਾਰੇ ਨੌਜਵਾਨ। ਅਸੀਂ ਇਹ ਗੱਲ ਲੋਕਾਂ ਨੂੰ ਸਮਝਾਉਣ ਦੇ ਵਿੱਚ ਬਹੁਤ ਕਾਮਯਾਬ ਹੋਇਆਂਗੇ, ਲੱਗ ਰਿਆਂਗੇ, ਲੜ ਰਿਆਂਗੇ, ਆਖਰੀ ਦਮ ਤੱਕ ਲੜਾਂਗੇ, ਪਰ ਇਹ ਆਪਦੀਆਂ ਜ਼ਮੀਨਾਂ ਦੇ ਉੱਤੇ ਐ ਅਸੀਂ ਕਬਜ਼ਾ ਨਹੀਂ ਹੋਣ ਦੇਵਾਂਗੇ ਕਦੇ।
ਕੀ ਵਾਪਰਿਆ ਬਾਈ ਕੱਲ ਤੁਹਾਡੇ ਨਾਲ? ਕੀ ਜਿਵੇਂ ਅੱਖ ਦੇ ਵਿੱਚ ਲੱਗਿਆ, ਕੀ ਕੁਝ ਹੋਇਆ ਰਸਤੇ ਵਿੱਚ ਸਾਰਾ ਕੁਝ?
ਅਸੀਂ ਬੱਸ ਦੇ ਵਿੱਚ ਬੈਠੇ ਸੀਗੇ, ਕੋਈ ਸਾਡਾ ਕਿਸੇ ਨਾਲ ਕੇਸ ਲੜਾਈ ਵੀ ਨਹੀਂ ਸੀ ਕਰ ਰਹੇ ਸੀ ਵੀ ਡੰਡਾ ਕਿਸੇ ਨਾਲ ਕੋਈ ਡੰਡਾ ਮਾਰਿਆ ਜਾਂ ਕੁਛ। ਉਹਨਾਂ ਨੇ ਪੁਲਿਸ ਵਾਲਿਆਂ ਨੇ ਸਾਡੇ ਤੇ ਇੱਟਾਂ ਰੋੜੇ ਚਲਾਏ, ਡੰਡੇ ਵਰ੍ਹਾਏ, ਆਮ ਗੱਡੀਆਂ ਵੀ ਉਹਨਾਂ ਨੇ ਤੋੜ ਭੰਨ ਕਰਕੇ, ਆਮ ਲੋਕਾਂ ਨੂੰ ਵੀ ਉਹਨਾਂ ਨੇ ਖੱਜਲ ਖੁਆਰ ਕਰਕੇ ਉਲਟ ਰਸਤੇ ਪਾ ਕੇ ਉਹਨਾਂ ਨੂੰ ਉਹ ਕੀਤਾ। ਤੇ ਮੇਰੇ ਅੱਖ ਦੇ ਵਿੱਚ ਦੇਖੋ ਸੀਸਾ ਵੀ ਪੈ ਗਿਆ।
ਤੁਸੀਂ ਕਿਤੇ ਬੱਸ 'ਚ ਸੀ, ਗੱਡੀ ਸੀ, ਕੀ ਸੀ?
ਮੈਂ ਬੱਸ ਦੇ ਵਿੱਚ ਸੀਗਾ ਜੀ।
ਹਾਂ, ਤੇ ਸ਼ੀਸ਼ਾ ਫਰੰਟ ਮੂਹਰੇ ਬੈਠੇ ਸੀ, ਫਰੰਟ ਤੇ ਬੈਠੇ ਤੁਸੀਂ?
ਉਹਨਾਂ ਨੇ ਹਾਂ, ਫਰੰਟ ਤੇ ਮੂਹਰੇ ਸੀਗਾ ਜੀ। ਉਹਨਾਂ ਨੇ ਸੀਸਾ ਸਾਈਡ ਤੋਂ ਮਾਰਿਆ ਆ ਕੇ, ਸੀਸਾ ਇੱਟ ਨਾਲ ਭੰਨਿਆ ਜੀ ਇੱਟ।
ਹਾਂ, ਕਾਹਦੇ ਨਾਲ ਭੰਨਿਆ ਸ਼ੀਸ਼ਾ? ਅੱਛਾ, ਇੱਟ ਮਾਰੀ, ਚਲਾਵੀਂ ਮਾਰੀ ਇੱਟ, ਤੇ ਉਹ ਸ਼ੀਸ਼ਾ ਤੁਹਾਡੇ ਅੱਖ 'ਚ ਪੈ ਗਿਆ।
ਹਾਂ ਜੀ, ਹਾਂ। ਹਾਂ ਜੀ।
ਤੁਸੀਂ ਜੀ ਬਾਈ।
ਮਕਸਦ ਬਾਈ ਇਹ ਸੀਗਾ ਕਿ ਇੱਥੇ ਨਾ ਪਹੁੰਚ ਸਕੋ ਤੁਸੀਂ?
ਹਾਂ ਭਰਾਵੋ, ਇਹ ਰਾਹ 'ਚ ਰੋਕਣ ਦਾ ਮਕਸਦ ਸੀ ਸਾਨੂੰ। ਅਸੀਂ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਸੀਗੇ ਤੇ ਅਪੀਲ ਵੀ ਕੀਤੀ, ਆਪਦੇ ਲੋਕਾਂ ਨੂੰ ਵੀ ਰੋਕਿਆ, ਕਿਉਂਕਿ ਜਿਹੜੇ ਹਿਸਾਬ ਨਾਲ ਉਹ ਸਾਡੇ ਤੇ ਚੜ੍ਹੇ ਸੀ, ਸਾਡੇ ਲੋਕ ਨੁਕਸਾਨ ਕਰ ਸਕਦੇ, ਪਰ ਸਾਡੇ ਕਿਸੇ ਬੰਦੇ ਨੂੰ ਨਾ ਕੋਈ ਵੀ ਡੱਕਾ ਤੱਕ ਨਹੀਂ ਤੋੜਿਆ। ਪਰ ਉਹਨਾਂ ਨੇ ਸਾਡੀਆਂ ਚੱਲਦੀਆਂ ਬੱਸਾਂ ਦੇ ਮੂਹਰੇ ਬਹੁਤ ਇੱਟਾਂ ਰੋੜੇ ਵੀ ਸਿੱਟੇ, ਸਾਡੇ ਬੱਸ ਤੇ ਵੀ ਚਲਾਏ, ਤੇ ਜਿਹਦੇ ਵਿੱਚ ਸਾਡੇ ਇਹ ਭਰਾ ਵੀ ਤੇ ਇੱਕ ਸਾਡਾ ਕਿਸਾਨ ਹੋਰ ਆ ਜਿਹਦੇ ਸਿਰ 'ਚ ਸਿੱਧਮ ਸਿੱਧੀ ਇੱਟ ਵੱਜੀ ਸੀਗੀ ਰਾਤ। ਤੇ ਕਈ ਗੱਡੀਆਂ, ਬਹੁਤ ਗੱਡੀਆਂ ਦੀ ਗਿਣਤੀ ਨਹੀਂ ਜਿਹੜੀਆਂ ਹਜੇ ਤੱਕ ਭੰਨੀਆਂ ਪਈਆਂ ਨੇਗੀਆਂ। ਤੇ ਸ਼ਾਂਤਮਈ ਤਰੀਕਾ ਸੀ ਉਰੇ ਪਹੁੰਚਣ ਦਾ, ਇਹੀ ਮਕਸਦ ਸੀਗਾ। ਤੇ ਪਰ ਇੱਥੇ ਦੇ ਪ੍ਰਸ਼ਾਸਨ ਨੇ ਸਾਡਾ ਜਿਹੜਾ ਰਵੱਈਆ ਕੀਤਾ ਗਾ, ਉਹ ਬਹੁਤ ਗੰਦਾ ਰਵੱਈਆ ਸੀਗਾ, ਕਿਉਂਕਿ ਅਸੀਂ ਕਿਸਾਨ ਆ, ਅਸੀਂ ਕੋਈ ਬਾਹਰੋਂ ਆਏ ਤਾਂ ਹੈ ਨਹੀਂਗੇ। ਉਹ ਸਾਨੂੰ ਤਾਂ ਕਹੀ ਜਾਂਦੇ ਸੀ ਅਸੀਂ ਖਾਲਿਸਤਾਨੀ, ਫਿਰ ਅਸੀਂ ਵੀ ਖਾਲਿਸਤਾਨੀ ਭਰਾਓ, ਅਸੀਂ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਵਾਸਤੇ ਆਏ ਸੀਗੇ ਤੇ ਪਹੁੰਚੇ ਆਂਗੇ, ਲਗਾਤਾਰ ਸੰਘਰਸ਼ 'ਚ ਹਾਂ। ਬਾਕੀ ਜੋ ਕਮੇਟੀ ਦਾ ਫੈਸਲਾ ਹੋਊਗਾ।
ਖਾਲਿਸਤਾਨੀ ਤੱਕ ਵੀ ਕਿਹਾ ਗਿਆ।
ਬਿਲਕੁਲ, ਬਹੁਤ ਜਿਹੜਾ ਉਹ ਐਸਪੀ ਸਾਹਿਬ ਦਾ ਰੈਂਕ ਦਾ ਅਧਿਕਾਰੀ ਸੀਗਾ, ਨਾਂ ਸਾਨੂੰ ਨਹੀਂ ਯਾਦ ਆ, ਉਹਨਾਂ ਨੇ ਮਤਲਬ ਇੰਨਾ ਸਾਨੂੰ ਉਕਸਾਇਆ ਵੀ ਕਿਸੇ ਨਾ ਕਿਸੇ ਲੋਟ ਸਾਡੇ ਗਲ ਪੈ ਜਾਣਾ। ਮਤਲਬ ਜਦੋਂ ਉਹਨੇ ਪੇਸ਼ ਨਾ ਚੱਲੀ, ਨਾਕੇ ਤਾਂ ਅਸੀਂ ਤੋੜਤੇ, ਨਾਕੇ ਤੋੜ ਕੇ ਤੋਂ ਨਿਕਲਿਆ, ਜਦੋਂ ਮੰਨ ਲਓ ਐਸਪੀ ਰੈਂਕ ਦੇ ਅਧਿਕਾਰੀ ਨੇ ਸਾਨੂੰ ਖਾਲਸਤਾਨੀ ਸ਼ਬਦ ਬੋਲੇ, ਉਹਨੇ ਕਿਹਾ ਵੀ ਤੁਸੀਂ ਵੱਡੇ ਦਲੇਰ ਹੁੰਦੇ ਹੋ ਪੰਜਾਬੀ, ਹੁਣ ਤੁਸੀਂ ਬੰਦੇ ਛੱਡ ਕੇ ਭੱਜ ਚੱਲਿਓਗੇ, ਹੁਣ ਤੁਸੀਂ ਉਹ ਨਹੀਂ, ਉਹ ਮੋਨਾ ਸੀਗਾ, ਉਹ ਹਾਂ, ਪੰਜਾਬੀ ਸੀਗਾ, ਬੋਲਦਾ ਪੰਜਾਬੀ ਸੀਗਾ।
ਉਹ ਵੀ ਪੰਜਾਬੀ ਸੀ। ਪੰਜਾਬੀ ਸੀ?
ਸਾਨੂੰ ਐਂ ਲੱਗਿਆ ਵੀ ਉਹ RSS ਦਾ ਬੰਦਾ ਫਿੱਟ ਕੀਤਾ ਹੋਇਆ, ਪਰ ਉਹਦੇ ਨਾਲ ਜਿਹੜੇ ਪੁਲਿਸ ਵਾਲੇ ਨੌਜਵਾਨ ਸੀਗੇ, ਉਹ ਸਰਦਾਰ ਸੀਗੇ, ਉਹਨਾਂ ਨੂੰ ਵੀ ਮੰਨ ਲਓ ਗੱਲਾਂ ਉਹਦੀਆਂ ਬਹੁਤ ਬੁਰੀਆਂ ਲੱਗ ਰਹੀਆਂ ਸੀਗੀਆਂ ਵੀ ਯਾਰ ਇਹ ਮਤਲਬ ਇੱਕ ਕਮਿਊਨਿਟੀ ਦੇ ਜਿਹੜੇ ਬਰਖਲਾਫ ਸ਼ਬਦ ਬੋਲ ਰਿਹਾ, ਇਹ ਠੀਕ ਨਹੀਂ ਹੈਗਾ। ਠੀਕ ਆ, ਪੁਲਿਸ ਦਾ ਅਧਿਕਾਰੀ ਹੈ, ਉਹਦੀ ਡਿਊਟੀ ਹੈਗੀ ਸਾਨੂੰ ਰੋਕਣਾ, ਉਹਦੀ ਡਿਊਟੀ ਹੈ ਸਾਡੇ ਮੂਹਰੇ ਖੜਨਾ, ਉਹਦੀ ਡਿਊਟੀ ਹੈ ਸਾਨੂੰ ਕੁੱਟ ਲੈਣਾ, ਸਾਨੂੰ ਫੜ ਕੇ ਥਾਣੇ 'ਚ ਬੰਦ ਕਰ ਦੇਣਾ, ਇਹ ਡਿਊਟੀ ਹੈ। ਪਰ ਕਮਿਊਨਿਟੀ ਦੇ ਸਾਡੇ ਬਰਖਲਾਫ, ਸਰਦਾਰਾਂ ਦੇ ਬਰਖਲਾਫ ਮਤਲਬ ਉਹ ਸਾਡੀ ਮਾਲਕ ਅਣਖ ਨੂੰ ਵਿਗਾੜਦਾ ਸੀਗਾ। ਪਰ ਅਸੀਂ ਸਾਡਾ ਮਿਸ਼ਨ ਤੇ ਜਿਹੜਾ, ਅਸੀਂ ਆਪਦੇ ਮਿਸ਼ਨ ਤੋਂ ਨਹੀਂ ਭਟਕੇ ਹੈਗੇ। ਉਹ ਠੀਕ ਆ, ਉਹਨੂੰ ਜਵਾਬ ਦੇਵਾਂਗੇ ਅਸੀਂ ਕਿਸੇ ਵੇਲੇ। ਉਹ
ਅਫਸਰ ਤਾਂ ਕਹਿੰਦੇ ਪੜ੍ਹੇ ਲਿਖੇ ਬਹੁਤ ਹੁੰਦੇ ਆ, ਫਿਰ ਉਹ ਅਫਸਰ ਬਣਦੇ ਆ, ਉਹ ਵੀ ਇਦਾਂ ਕੁਝ ਕਰਦੇ ਆ?
ਦੇਖੋ, ਉਹ ਅਫਸਰ ਦਾ ਤੁਸੀਂ ਕਿਤੇ ਇੰਟਰਵਿਊ ਲੈ ਕੇ ਦੇਖਿਓ ਜੀ, ਉਹਦੇ ਮਤਲਬ ਐਡੀ ਜ਼ਹਿਰ ਹੈ ਉਹ ਬੰਦੇ ਦੇ ਮਤਲਬ ਉਹਦੇ ਵਿੱਚ। ਅਸੀਂ ਜਦੋਂ ਪਿਛਲੀ ਵਾਰ ਆਇਆਂਗੇ ਮਾਨਸ ਇੱਧਰ, ਉਹਦੇ ਵੀ ਸਾਨੂੰ ਉਹ ਟੱਕਰਿਆ ਰਸਤੇ ਦੇ ਵਿੱਚ, ਉਸ ਦਿਨ ਵੀ ਉਹਦੀ ਉਹੀ ਸ਼ਬਦਾਵਲੀ ਸੀਗੀ ਅਤੇ ਕੱਲ ਵੀ ਉਹਦੀ ਉਹੀ ਸ਼ਬਦ। ਇਸ ਕਰਕੇ ਉਹ ਇਹ ਜਿਹੇ ਜਿਹੜੇ ਅਧਿਕਾਰੀ RSS ਵੱਲੋਂ ਫਿੱਟ ਕੀਤੇ ਗਏ ਨੇਗੇ ਤੇ ਜਿਹੜਾ ਮਤਲਬ ਸਾਡੀ ਕਮਿਊਨਿਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇਗੇ, ਇਹ ਬਹੁਤ ਹੀ ਧੱਕਾ, ਕਿਉਂਕਿ ਅਸੀਂ ਕਿਸਾਨ ਆ, ਅਸੀਂ ਸਾਡਾ ਕੋਈ ਇੱਥੇ ਰੌਲਾ ਨਹੀਂ, ਨਾ ਸਾਡਾ ਇੱਥੇ ਖਾਲਿਸਤਾਨ ਦਾ ਰੌਲਾ, ਨਾ ਸਾਡਾ ਕੋਈ ਦੇਸ਼ ਬਣਾਉਣ ਦਾ ਰੌਲਾ। ਅਸੀਂ ਆਪਦੀ ਕਿਰਤ ਕਰ ਦਿਆਂਗੇ, ਸਾਨੂੰ ਕਿਰਤ ਕਰਕੇ ਵੀ ਨਹੀਂ ਖਾਣ ਦਿੰਦੇ ਹੈਗੇ। ਇਸ ਕਰਕੇ ਅਸੀਂ ਆਪਦੀ ਹੋਰ ਜਾਈਏ ਫਿਰ ਕਿੱਧਰ, ਅਸੀਂ ਕਿਹੜਾ ਰਾਹ ਫੜੀਏ? ਇੱਥੇ ਕੋਰਟ ਕਚਹਿਰੀਆਂ 'ਚ ਨਹੀਂ ਸੁਣਵਾਈ ਹੈਗੀ। ਅਸੀਂ ਕੋਰਟ ਕਚਹਿਰੀਆਂ ਨੂੰ ਪੁੱਛਣਾ ਚਾਹੁੰਦੇ ਹੈਗੇ, ਇੱਥੇ ਜੱਜ ਸਾਹਿਬਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇੱਥੇ ਦਾ DC ਸਾਹਿਬ ਐਦੋਂ ਵੱਡਾ ਹੋਰ ਕਿਹੜਾ ਅਫਸਰ ਹੈ ਬਠਿੰਡੇ ਦਾ, ਜਿਹੜਾ ਮਤਲਬ ਲਿਖਤੀ ਕਰਕੇ ਵੀ 24 ਲੱਖ ਰੁਪਇਆ ਵਿੱਚ ਬੈਠ ਕੇ ਵੀ 24 ਲੱਖ ਰੁਪਇਆ ਤੁਹਾਨੂੰ ਦੇਵਾਂਗੇ ਜੀ, ਫਿਰ ਉਦੋਂ ਬਾਅਦ 'ਚ ਅਸੀਂ ਪਾਈਪ ਲਾਈਨ ਪਾਵਾਂਗੇ। 1 ਰੁਪਈਆ ਨਹੀਂ ਦਿੱਤਾ ਹੈਗਾ, ਮਤਲਬ ਧੱਕੇ ਨਾਲ ਆ ਕੇ ਮਸ਼ੀਨਾਂ ਵਾੜਤੀਆਂ। ਫਿਰ ਅਸੀਂ ਕਿਹੜੇ ਜੱਜ ਕੋਲ ਜਾਈਏ, ਅਸੀਂ ਕਿਹੜੇ ਕੋਰਟ ਕੋਲ ਜਾਈਏ, ਅਸੀਂ ਕਿਹੜੇ ਥਾਣੇ 'ਚ ਜਾਈਏ? ਸਾਡੀ ਕਿਤੇ ਸੁਣਵਾਈ ਨਹੀਂ ਹੈਗੀ। ਇਸ ਕਰਕੇ ਸਾਡੇ ਕੋਲੇ ਫਿਰ ਸੰਘਰਸ਼ ਹੈਗਾ। ਠੀਕ ਹੈ, ਇਹਨਾਂ ਕੋਲੇ ਫੋਰਸ ਹੈਗੀ, ਇਹ ਤਕੜੇ ਨੇ, ਸਾਨੂੰ ਕੁੱਟ ਸਕਦੇ ਨੇ, ਸਾਨੂੰ ਮਾਰ ਸਕਦੇ ਨੇ, ਪਰ ਅਸੀਂ ਇਸ ਤਰੀਕੇ ਨਾਲ ਦਬਣ ਵਾਲੇ ਨਹੀਂ। ਜਿੰਨਾ ਚਿਰ ਸਾਡੇ ਰਗਾਂ ਦੇ ਵਿੱਚ ਸਾਹ ਚੱਲਦੇ ਨੇ, ਓਨਾ ਚਿਰ ਇਹ ਜ਼ਬਰ ਦੇ ਖਿਲਾਫ ਅਸੀਂ ਬੋਲਦੇ ਰਹਾਂਗੇ, ਓਨਾ ਚਿਰ ਇਹ ਜ਼ਬਰ ਦੇ ਖਿਲਾਫ ਅਸੀਂ ਲੜਦੇ ਰਹਾਂਗੇ। ਇਸ ਕਰਕੇ ਇਹ ਜਾਬਰ ਹਕੂਮਤਾਂ ਇਹ ਗੱਲ ਧਿਆਨ ਦੇਣ। ਇੱਥੇ ਦਾ ਜਿਹੜਾ ਮੁੱਖ ਮੰਤਰੀ ਹੈਗਾ ਭਗਵੰਤ ਮਾਨ ਸਾਹਿਬ, ਰਬੜ ਦੀ ਮੋਹਰ ਹੈ, ਦਿੱਲੀ ਦੇ ਕਹਿਣ ਤੇ ਚੱਲਿਆ ਹੋਇਆ ਹੈਗਾ। ਉਹ ਜਿਹੜੇ ਇੱਥੇ ਦੇ 92 ਜਿਹੜੇ ਮੰਨ ਲਓ ਗੁੱਡੇ ਲੋਕਾਂ ਨੇ ਜਿਤਾਏ ਨੇਗੇ, ਉਹ 92 ਮੂਰਤਾਂ ਕਿਸੇ ਵੀ ਗੱਲ ਦੇ ਉੱਤੇ ਬੋਲਣ ਨੂੰ ਤਿਆਰ ਨਹੀਂ ਹੈਗੀਆਂ। ਆਹ ਲੋਕਾਂ ਤੋਂ ਵੋਟਾਂ ਲੈ ਕੇ ਗਏ ਨੇ ਉਹ ਐਸੇ ਪਿੰਡ ਦੇ ਵਿੱਚੋਂ। ਅੱਜ ਕੋਈ MLA, ਕੋਈ ਇਹਨਾਂ ਦਾ ਮੰਤਰੀ ਸੰਤਰੀ ਇਸ ਗੱਲ ਤੇ ਬਿਆਨ ਦੇਣ ਨੂੰ ਤਿਆਰ ਨਹੀਂ ਹੈਗਾ ਵੀ ਯਾਰ ਇਹ ਲੋਕਾਂ ਨਾਲ ਧੱਕਾ ਹੋ ਰਿਹਾਗਾ। ਇਸ ਕਰਕੇ ਅੰਦਰ ਖਾਤੇ ਬੇਸ਼ੱਕ ਬੋਲੀ ਜਾਣ, ਪਰ ਉਹ ਬੰਨੇ ਹੋਏ ਨੇ, ਉਹਨਾਂ ਦੇ ਹੱਥ ਬੰਨੇ ਹੋਏ ਨੇ, ਉਹਨਾਂ ਦੀ ਜਿਵੇਂ ਬਾਂਹ ਮਰੋੜਦੇ ਨੇ, ਜਿਵੇਂ ਉਹਨਾਂ ਨੂੰ ਚਾਬੀ ਦਿੱਤੀ ਜਾਂਦੀ ਹੈ, ਉਸ ਤਰੀਕੇ ਨਾਲ ਬੋਲਦੇ ਨੇਗੇ। ਇਸ ਕਰਕੇ ਫਿਰ ਇਹ ਇੱਕ ਲੋਕ ਸਾਡੇ ਵਾਸਤੇ ਸੰਘਰਸ਼ੀ ਹੈ। ਹੋਰ ਅਸੀਂ ਕਰ ਵੀ ਕੀ ਸਕਦੇ ਆਂਗੇ? ਅਸੀਂ ਨਿਮਾਣੇ ਆਂਗੇ, ਮਤਲਬ ਅਸੀਂ ਤਾਂ ਨਥਾਣੇ ਆਂਗੇ, ਸਾਡੇ ਜਿਵੇਂ ਸਾਡੇ ਗੁਰੂ ਕਹਿ ਕੇ ਗਏ ਨੇਗੇ, ਅਸੀਂ ਤਾਂ ਹਾਂ, ਅਸੀਂ ਇਹ ਸਰਕਾਰ ਤੋਂ ਤਕੜੇ ਨਹੀਂ ਹੈਗੇ।
ਅਸੀਂ ਠੀਕ ਹੈ, ਅਸੀਂ ਨਾਬਰੀ ਦਿਖਾਉਂਦੇ ਆਗੇ, ਠੀਕ ਹੈ, ਸਾਨੂੰ ਕੋਈ ਐਂ ਜੇ ਧੱਕਾ ਜ਼ਬਰ ਕਰੂਗਾ ਉਹਦੇ ਬਰਖਲਾਫ ਤਾਂ ਬੋਲਾਂਗੇ। ਜਦੋਂ ਬਿੱਲੀ ਨੂੰ ਕਮਰੇ ਦੇ ਵਿੱਚ ਘੇਰ ਲੈਂਦਾ ਕੋਈ, ਜਦੋਂ ਉਹਨੂੰ ਬਿੱਲੀ ਨੂੰ ਮਤਲਬ ਐਂ ਹੁੰਦਾ ਵੀ ਹੁਣ ਤਾਂ ਮੈਂ ਮਰ ਗਈ, ਫੇਰ ਤਾਂ ਉਹ ਗਲ ਨੂੰ ਪੈਂਦੀ ਹੈ ਨਾ ਕੇਰਾਂ ਦਾ, ਉਹ ਮਰ ਜੇ ਚਾਹੇ, ਪਰ ਫੇਰ ਤਾਂ ਕੇਰਾਂ ਦਾ ਗਲ ਨੂੰ ਪੈਂਦੀ ਹੈ ਨਾ। ਉਦੋਂ ਜਿੰਨੇ ਪਾਂਚੇ ਵੱਜਦੇ ਨੇ, ਉਦੋਂ ਜਿੰਨਾ ਕੁਛ ਹੁੰਦਾ ਉਹ ਕਰਦੀ ਹੈ। ਇਸ ਕਰਕੇ ਲੋਕ ਕਿਰਤੀ ਲੋਕ ਲੜਨ ਲੱਗੇ ਹੋਏ ਨੇ, ਕਰ ਰਹੇ ਨੇ, ਪਾਂਚੇ ਮਾਰ ਰਹੇ ਨੇ ਬਿੱਲੀ ਵਾਂਗੂ। ਠੀਕ ਹੈ, ਸਰਕਾਰ ਜਾਬਰ ਹੈਗੀ, ਇਹਦੇ ਕਿੰਨਾ ਅਸੀਂ ਲੜ ਸਕਦੇ ਆਂਗੇ, ਇਹ ਤੇ ਕਿੰਨਾ ਸਾਡਾ ਹਜੇ ਹੋਰ ਲੋਕ ਸਿਆਣੇ ਹੁੰਦੇ ਨੇਗੇ। ਇਹਦੇ ਵਿੱਚੋਂ ਨਿਕਲ ਕੇ ਅਸੀਂ ਇਹ ਸਰਕਾਰ ਦੇ ਬਰਖਲਾਫ ਲੜਾਂਗੇ, ਉਹ ਓਨਾ ਚਿਰ ਲੜਾਂਗੇ ਜਿੰਨਾ ਚਿਰ ਰਗਾਂ ਦੇ ਵਿੱਚ ਸਾਹ ਚੱਲਦੇ ਨੇ। ਸ਼ੁਕਰੀਆ ਜੀ, ਧੰਨਵਾਦ।